ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਛੇ ਸੌ ਛਿਆਸੀ ਅੰਕ ਤੇ ਸ਼ਬਦ ਉਚਾਰਨ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ, ਘਰ ਛੇਵਾਂ, ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਜੋ ਜੋਨੀ ਆਇਓ ਤਹ ਤਹ ਅਰਝਾਇਓ। ਕਹਿੰਦਾ ਜਿਹੜਾ ਜਿਹੜਾ ਵੀ ਜੋਨੀ ਵਿੱਚ ਆਉਂਦਾ, ਇੱਥੇ ਆ ਕੇ ਉਲਝ ਜਾਂਦਾ। ਮਾਨਸ ਜਨਮ ਸੰਜੋਗ ਪਿਆ। ਕਹਿੰਦਾ ਇਹਨਾਂ ਜੂਨੀਆਂ ਤੋਂ ਬਾਅਦ ਫਿਰ ਮਨੁੱਖ ਦਾ ਜਨਮ ਮਿਲਿਆ, ਸੰਜੋਗ ਪਿਆ। ਕਹਿੰਦੇ ਇਹ ਸੰਜੋਗ ਵਾਸਤੇ ਮਿਲਿਆ, ਰੱਬ ਨੂੰ ਮਿਲਣ ਵਾਸਤੇ ਮਿਲਿਆ। ਤਾਕੀ ਹੈ ਓਟ ਸਾਧ ਰਾਖੋ ਦੇ ਕਰ ਹਾਥ। ਕਹਿੰਦੇ ਮੈਂ ਸਾਧਾਂ ਦੀ ਓਟ ਤੱਕੀ ਹੈ। ਤਾਕੀ ਹੈ ਓਟ ਸਾਧ ਰਾਖੋ ਦੇ ਕਰ ਹਾਥ। ਕਹਿੰਦੇ ਤੁਸੀਂ ਆਪਣਾ ਹੱਥ ਦੇ ਕੇ ਰੱਖੋ। ਸਾਧਾਂ ਦਾ ਆਸਰਾ ਤੱਕਿਆ। ਕਰ ਕਿਰਪਾ ਮੇਲੋ ਹਰ ਰਾਇਆ। ਕਹਿੰਦੇ ਕਿਰਪਾ ਕਰਕੇ ਆਪਣੇ ਨਾਲ ਮਿਲਾ ਲਓ। ਅਨੇਕ ਜਨਮ ਭਰਮ ਥਿਤ ਨਹੀਂ ਪਾਈ। ਤੇ ਪਤਾ ਨਹੀਂ ਕਿੰਨੇ ਕੁ ਜਨਮ ਹੋ ਗਏ ਭਰਮਾਂ ਦੇ ਵਿੱਚ, ਥਿਤ ਨੂੰ ਪਾਇਆ ਨਹੀਂ, ਰੱਬ ਨੂੰ ਪਾਇਆ ਨਹੀਂ। ਅਨੇਕ ਜਨਮ ਭਰਮ, ਕਹਿੰਦੇ ਬਹੁਤ ਜਨਮ ਭਰਮਾਂ ਦੇ ਵਿੱਚ ਲੰਘ ਗਏ, ਭਟਕਦੇ ਦੇ ਲੰਘ ਗਏ। ਥਿਤ ਨਹੀਂ ਪਾਈ, ਜਿਹੜੀ ਥਿਤ ਵਸਤੂ ਲੈਣ ਵਾਸਤੇ ਆਇਆ ਸੀ ਉਸ ਦੀ ਪ੍ਰਾਪਤੀ ਨਹੀਂ। ਜਦੋਂ ਜੀਵ ਆਤਮਾ ਤਰਲੇ ਕਰਦੀ ਹੈ, ਰੱਬ ਨੇ ਸੁਣਿਆ, ਫਿਰ ਰੱਬ ਬੋਲਿਆ, ਕਰੋ ਸੇਵਾ ਗੁਰ। ਕਹਿੰਦੇ ਸ਼ਬਦ ਦੀ ਸੇਵਾ ਕਰ। ਲਾਗੋ ਚਰਨ ਗੋਬਿੰਦ ਜੀ ਕਾ। ਕਹਿੰਦੇ ਰੱਬ ਦੇ ਗੋਬਿੰਦ ਦੇ ਸ਼ਬਦ ਦੇ ਨਾਲ ਲੱਗ ਜਾ।
ਕਰੋ ਸੇਵਾ ਗੁਰ, ਕਹਿੰਦੇ ਸ਼ਬਦ ਦੀ ਸੇਵਾ ਕਰ, ਲਾਗੋ ਚਰਨ, ਸ਼ਬਦ ਦੇ ਨਾਲ ਲੱਗਦਾ। ਗੋਬਿੰਦ ਜੀ ਕਾ ਮਾਰਗ ਦੇਹੋ ਜੀ ਬਤਾਈ, ਕਹਿੰਦੇ ਫੇਰ ਤੈਨੂੰ ਰੱਬ ਦੇ ਰਸਤੇ ਦਾ ਪਤਾ ਲੱਗ ਜਾਏਗਾ। ਜਿਹੜਾ ਗੋਬਿੰਦ ਦੇ ਘਰ ਨੂੰ ਰਸਤਾ ਜਾਂਦਾ, ਮਾਰਗ ਜਾਂਦਾ, ਉਹਦਾ ਪਤਾ ਲੱਗ ਜਾਏ। ਉਹ ਰਸਤਾ ਕਦੋਂ ਲੱਭਦਾ ਹੈ? ਜਦੋਂ ਸ਼ਬਦ ਦੀ ਸੇਵਾ ਕਰਦੇ। ਕਰੋ ਸੇਵਾ ਗੁਰ ਲਾਗੋ ਚਰਨ, ਕਹਿੰਦੇ ਸੇਵਾ ਕਰੋ, ਚਰਨ ਦੇ ਨਾਲ ਲੱਗ ਜਾਓ, ਸ਼ਬਦ ਨਾਲ ਲੱਗ ਜਾਓ। ਗੋਬਿੰਦ ਜੀ ਕਾ ਮਾਰਗ ਦੇਹੋ ਜੀ ਬਤਾਈ, ਕਹਿੰਦੇ ਫਿਰ ਤੁਹਾਨੂੰ ਗੋਬਿੰਦ ਦਾ ਮਾਰਗ, ਜਿਹੜਾ ਰੱਬ ਦੇ ਘਰ ਨੂੰ ਰਸਤਾ ਜਾਂਦਾ, ਉਹ ਲੱਭ ਜਾਏਗਾ, ਉਹਦਾ ਪਤਾ ਲੱਗ ਜਾਏਗਾ। ਰਹੋ ਅਨੇਕ ਉਪਾਅ ਕਰੋ, ਕਹਿੰਦੇ ਬੜੇ ਉਪਾਅ ਕਰਦਾ। ਅਨੇਕ ਉਪਾਅ ਕਰੋ ਮਾਇਆ ਕੋ, ਕਹਿੰਦੇ ਉਪਾਅ ਤਾਂ ਮਾਇਆ ਦੇ ਕਰਦਾ। ਬਚਿੱਤ ਧਰੋ ਮੇਰੀ ਮੇਰੀ ਕਰਤ ਸਦ ਹੀ ਬਿਹਾਵੈ, ਕਹਿੰਦੇ ਇਸ ਤਰ੍ਹਾਂ ਮਾਇਆ ਦੇ ਉਪਾਅ ਕਰਦਾ ਇਕੱਠੀ ਕਰਨ ਦੇ, ਫਿਰ ਮੇਰੀ ਮੇਰੀ ਕਰਕੇ ਜ਼ਿੰਦਗੀ ਲੰਘ ਜਾਂਦੀ। ਕੋਈ ਐਸੋ ਰੇ ਭੇਟੇ ਸੰਤ, ਕਹਿੰਦੇ ਕੋਈ ਇਹੋ ਜਿਹਾ ਸੰਤ ਮਿਲ ਜਾਵੇ, ਇਹੋ ਜਿਹਾ ਕੋਈ ਭਗਤ ਮਿਲ ਜਾਵੇ, ਕੋਈ ਸਾਧੂ ਮਿਲ ਜਾਵੇ, ਇਹ ਕੋਈ ਐਸੋ ਰੇ ਭੇਟੇ ਸੰਤ ਮੇਰੀ ਲਾਹੇ ਸਗਲ ਚਿੰਤਾ, ਤੇ ਮੇਰੀ ਸਾਰੀ ਚਿੰਤਾ ਨੂੰ ਖਤਮ ਕਰ ਦੇ। ਕੋਈ ਇਹੋ ਜਿਹਾ ਸੰਤ ਮਿਲ ਜਾਵੇ, ਮੇਰੀ ਚਿੰਤਾ ਨੂੰ ਖਤਮ ਕਰ ਦੇਵੇ। ਠਾਕਰ ਸਿਉ ਮੇਰਾ ਰੰਗ ਲਾਵੈ, ਕਹਿੰਦੇ ਮੇਰਾ ਮਨ ਫਿਰ ਨਾਮ ਦੇ ਰੰਗ ਨਾਲ ਰੰਗਿਆ ਜਾਵੇ, ਠਾਕਰ ਦਾ ਰੰਗ ਚੜ੍ਹ ਜਾਵੇ। ਜਿਹੜਾ ਠਾਕਰ ਦਾ ਰੰਗ ਹੈ ਨਾ, ਨਾਮ ਦਾ ਰੰਗ, ਇਹ ਸੰਤਾਂ ਨੇ ਚੜਾਉਣਾ ਹੈ। ਕੋਈ ਐਸੋ ਰੇ ਭੇਟੇ, ਭੇਟੇ ਨਾ ਮਿਲਣ ਨੂੰ ਕਹਿੰਦੇ, ਕੋਈ ਇਹੋ ਜਿਹਾ ਕਹਿੰਦੇ ਸੰਤ ਮਿਲ ਜਾਵੇ, ਮੇਰੀ ਲਾਹੇ ਸਗਲ ਚਿੰਤਾ, ਮੇਰੀ ਸਾਰੀਆਂ ਚਿੰਤਾ ਨੂੰ ਲਾਹ ਦੇਵੇ, ਖਤਮ ਕਰ ਦੇਵੇ। ਠਾਕਰ ਸਿਉ ਮੇਰਾ ਰੰਗ ਲਾਵੈ, ਕਹਿੰਦੇ ਰੱਬ ਦੇ ਨਾਲ ਮੇਰਾ ਫਿਰ ਮੇਲ ਕਰਾ ਦੇਵੇ। ਪੜੇ ਰੇ ਸਗਲ ਵੇਦ, ਗੁਰੂ ਅਰਜਨ ਦੇਵ ਜੀ ਕਹਿੰਦੇ ਮੈਂ ਸਾਰੇ ਵੇਦ ਪੜ੍ਹ ਕੇ ਦੇਖ ਲਏ। ਪੜੇ ਰੇ ਸਗਲ ਵੇਦ ਨਾ ਚੂਕੇ ਮਨ ਭੇਦ, ਕਹਿੰਦੇ ਮਨ ਦੇ ਭੇਦ ਖਤਮ ਨਹੀਂ ਹੋਏ।
ਜਿਹੜੇ ਭੇਦ ਸੀ ਖਤਮ ਨਹੀਂ ਹੋਏ, ਵਹਿਮ ਖਤਮ ਨਹੀਂ ਹੋਏ, ਸਾਰੇ ਵੇਦ ਪੜ੍ਹ ਲੈ। ਪੜ੍ਹੇ ਰੇ ਸਗਲ ਵੇਦ ਨਾ ਚੂਕੇ ਮਨ ਭੇਦ, ਇਕ ਖਿਨ ਨਾ ਧੀਰੇ ਮੇਰੇ ਘਰ ਕੇ ਪੰਚਾ। ਕਹਿੰਦੇ ਇੱਕ ਖਿਨ ਵੀ ਮੇਰੇ ਘਰ ਦੇ ਜਿਹੜੇ ਪੰਜ ਹਨ ਇਹ ਟਿਕਦੇ ਨਹੀਂ। ਕਦੇ ਕਾਮ ਮੂਹਰੇ ਹੋ ਜਾਂਦਾ, ਕਦੇ ਕ੍ਰੋਧ ਹੋ ਜਾਂਦਾ, ਕਦੇ ਹੰਕਾਰ ਹੋ ਜਾਂਦਾ, ਕਦੇ ਲੋਭ ਮੂਹਰੇ ਹੋ ਜਾਂਦਾ। ਇਹ ਪੰਜੇ ਬਹੁਤ ਸਤਾਉਂਦੇ ਨੇ ਕਿ ਖਿਨ ਵੀ ਨਹੀਂ ਟਿਕਦੇ। ਇੰਨਾ ਸਤਾਉਂਦੇ ਹਨ ਕਿ ਇੱਕ ਖਿਨ, ਇੱਕ ਸਕਿੰਟ ਵੀ ਮੈਨੂੰ ਇਹ ਟਿਕਣ ਨਹੀਂ ਦਿੰਦੇ। ਆਪਣੇ ਮਨ ਨਾਲ ਸੋਚੀਏ ਕਿ ਇਹ ਅਸਲੀਅਤ ਹੈ। ਕਦੇ ਕਾਮ ਵਿੱਚ ਅੰਨ੍ਹਾ ਹੋ ਜਾਂਦਾ, ਕਦੇ ਕ੍ਰੋਧ ਵਿੱਚ ਹੋ ਜਾਂਦਾ, ਕਦੇ ਹੰਕਾਰ 'ਚ ਹੋ ਜਾਂਦਾ, ਕਦੇ ਲੋਭ ਵਿੱਚ ਹੋ ਜਾਂਦਾ, ਕਦੇ ਮਾਇਆ ਵਿੱਚ ਅੰਨ੍ਹਾ ਹੋ ਜਾਂਦਾ। ਇਹ ਪੰਜੇ ਬਹੁਤ ਸਤਾਉਂਦੇ। ਪੜ੍ਹੇ ਰੇ ਸਗਲ ਵੇਦ, ਸਾਰੇ ਵੇਦ ਪੜ੍ਹ ਪੜ੍ਹ ਕੇ ਕਹਿੰਦੇ ਦੇਖ ਲੈ, ਲੇਕਿਨ ਮਨ ਨਹੀਂ ਸ਼ਾਂਤ ਹੋਇਆ। ਸਤਸੰਗੀ ਮਨ ਤਾਂ ਸ਼ਾਂਤ ਕੇਵਲ ਤੇ ਕੇਵਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਕਰਦੀ ਹੈ। ਪੜ੍ਹੇ ਰੇ ਸਗਲ ਵੇਦ ਨਾ ਚੂਕੇ ਮਨ ਭੇਦ, ਇੱਕ ਖਿਨ ਨਾ ਧੀਰੇ ਮੇਰੇ ਘਰ ਕੇ ਪੰਚਾ। ਕਹਿੰਦੇ ਇੱਕ ਸਕਿੰਟ ਵੀ ਮੈਨੂੰ ਧੀਰਜ ਨਹੀਂ ਲੈਣ ਦਿੰਦੇ, ਮੈਨੂੰ ਟਿਕਣ ਨਹੀਂ ਦਿੰਦੇ। ਫਿਰ ਅਕਾਲ ਪੁਰਖ ਨੇ ਜਦੋਂ ਇਹ ਬੇਨਤੀ ਸੁਣੀ ਕਿ ਜੀਵ ਆਤਮਾ ਤਾਂ ਬਹੁਤ ਤੜਫਦੀ ਹੈ, ਫਿਰ ਉਪਦੇਸ਼ ਕੀਤਾ, ਕੋਈ ਐਸੋ ਰੇ ਭਗਤ, ਕਹਿੰਦੇ ਤੈਨੂੰ ਕੋਈ ਇਹੋ ਜਿਹਾ ਭਗਤ ਮਿਲ ਜਾਵੇ, ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਿਤ। ਕਹਿੰਦੇ ਜਿਹੜਾ ਮਾਇਆ ਤੋਂ ਰਹਿਤ ਹੋਵੇ, ਉਹ ਮਾਇਆ ਨਾ ਮੰਗੇ ਤੇਰੇ ਕੋਲੋਂ, ਉਹ ਮਾਇਆ ਨਾ ਲਵੇ ਤੇਰੇ ਕੋਲੋਂ। ਬਿਲਕੁਲ ਸਪਸ਼ਟ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਤ ਹੈ ਕਿ ਕੋਈ ਇਹੋ ਜਿਹਾ ਭਗਤ ਮਿਲ ਜਾਵੇ ਜਿਹੜਾ ਮਾਇਆ ਤੋਂ ਰਹਿਤ ਹੋਵੇ। ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਿਤ, ਇੱਕ ਅੰਮ੍ਰਿਤ ਨਾਮ ਮੇਰੇ ਹਿਰਦੇ ਸਿੰਚਾ। ਕਹਿੰਦੇ ਉਹ ਇੱਕ ਅੰਮ੍ਰਿਤ ਨਾਮ ਨੂੰ ਮੇਰੇ ਹਿਰਦੇ ਦੇ ਵਿੱਚ ਸਿੰਜ ਸਕਦਾ ਹੈ। ਸਿੰਜਣਾ ਨਾ ਭਰਨ ਨੂੰ ਕਹਿੰਦੇ ਆ। ਜਦੋਂ ਆਪਾਂ ਖੇਤ ਨੂੰ ਪਾਣੀ ਨਾਲ ਭਰਦੇ ਹਾਂ, ਕਹਿੰਦੇ ਸਿੰਚਤ।
ਇਹ ਮਨ ਕਦੋਂ ਸਿੰਜਿਆ ਜਾਂਦਾ ਨਾਮ ਦੇ ਨਾਲ? ਜਦੋਂ ਕੋਈ ਇਹੋ ਜਿਹਾ ਭਗਤ ਮਿਲ ਜਾਂਦਾ ਜਿਹੜਾ ਮਾਇਆ ਤੋਂ ਰਹਿਤ ਹੁੰਦਾ, ਜਿਹੜਾ ਕਿਸੇ ਪ੍ਰਕਾਰ ਦੀ ਵੀ ਭੇਟਾ ਨਹੀਂ ਲੈਂਦਾ। ਸਾਡੇ ਵਾਲੇ ਬਾਬਾ ਜੀ ਪੈਸੇ ਨਹੀਂ ਲੈਂਦੇ, ਸੋਨੇ ਦੀ ਚੈਨੀ ਲੈ ਲੈਂਦੇ ਆ। ਬਾਬਾ ਜੀ ਪੈਸੇ ਨਹੀਂ ਲੈਂਦੇ, ਬਹੁਤ ਵਧੀਆ ਗੱਡੀ ਲੈ ਲੈਂਦੇ ਆ। ਬਾਬਾ ਜੀ ਪੈਸੇ ਨਹੀਂ ਲੈਂਦੇ, ਜ਼ਮੀਨ ਲੈ ਲੈਂਦੇ ਆ। ਕਿਹੋ ਜਿਹੇ ਢੰਗਾਂ ਦੇ ਨਾਲ ਲੋਕਾਂ ਨੂੰ ਲੁੱਟਿਆ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਉਪਦੇਸ਼ ਕਰਦੀ ਹੈ ਕਿ ਉਹ ਭਗਤ ਸਾਡੇ ਮਨ ਦੇ ਵਿੱਚ ਨਾਮ ਭਰ ਸਕਦਾ, ਉਹ ਸ਼ਬਦ ਦੇ ਸਕਦਾ ਜਿਹੜਾ ਮਾਇਆ ਤੋਂ ਰਹਿਤ ਹੈ। ਜਿਹੜਾ ਮਾਇਆ ਤੋਂ ਰਹਿਤ ਨਹੀਂ ਹੈ, ਉਸ ਕੋਲ ਤਾਂ ਸ਼ਬਦ ਹੀ ਨਹੀਂ ਹੈ। ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਿਤ, ਇੱਕ ਅੰਮ੍ਰਿਤ ਨਾਮ ਮੇਰੇ ਹਿਰਦੇ ਸਿੰਚੈ। ਸਤਿ ਸਿੰਘ, ਜੇ ਜਿਉਂਦੇ ਜਿਉਂਦੇ ਇਹੋ ਜਿਹਾ ਭਗਤ ਨਾ ਮਿਲਿਆ ਕੋਈ, ਤਾਂ ਸਾਨੂੰ ਨਰਕਾਂ ਤੋਂ ਜਾਣ ਤੋਂ ਕੋਈ ਰੋਕ ਨਹੀਂ ਸਕਦਾ। ਕੋਈ ਨਰਕਾਂ ਤੋਂ ਸਾਨੂੰ ਬਚਾਉਣੇ ਵਾਲੀ ਤਾਕਤ ਨਹੀਂ ਹੈ। ਜੇ ਜਿਉਂਦੇ ਜਿਉਂਦੇ ਕੋਈ ਇਹੋ ਜਿਹਾ ਸਾਧੂ ਸੰਤ ਨਾ ਮਿਲਿਆ ਜਿਹੜਾ ਮਾਇਆ ਤੋਂ ਰਹਿਤ ਹੋਵੇ, ਤਾਂ ਸਿੱਧੀ ਟਿਕਟ ਨਰਕਾਂ ਨੂੰ ਜਾਣੀ ਹੈ। ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਿਤ, ਇੱਕ ਅੰਮ੍ਰਿਤ ਨਾਮ, ਇੱਕ ਅੰਮ੍ਰਿਤ ਨਾਮ ਹੈ ਜਿਹੜਾ ਅਮਰ ਕਰਨੇ ਵਾਲਾ ਨਾਮ ਕਦੋਂ ਮਿਲਦਾ ਹੈ, ਕਿਸ ਤੋਂ ਮਿਲਦਾ ਹੈ? ਸੰਤਾਂ ਤੋਂ ਮਿਲਦਾ ਹੈ, ਭਗਤਾਂ ਤੋਂ ਮਿਲਦਾ ਹੈ, ਸਾਧੂਆਂ ਤੋਂ ਮਿਲਦਾ ਹੈ। ਲੇਕਿਨ ਉਹ ਕਹੇ ਜਿਹੇ ਚਾਹੀਦੇ ਹਨ ਜਿਹੜੇ ਮਾਇਆ ਤੋਂ ਰਹਿਤ ਹੋਣ, ਮਾਇਆ ਦਾ ਕਾਰੋਬਾਰ ਨਾ ਹੋਵੇ। ਜੇ ਤੇਰੇ ਤੀਰਥ ਨਹਾਏ, ਕਹਿੰਦੇ ਜਿੰਨੇ ਤੀਰਥ ਨਹਾਏ, ਐ ਬੁੱਧ ਮੈਲ ਲਾਏ, ਕਹਿੰਦੇ ਐ ਬੁੱਧ ਹੈਂਕੜ ਦੀ ਮੈਲ ਲੱਗ ਗਈ ਸਮਾਂ ਤੀਰਥਾਂ ਤੇ ਨਹਾਉਣ ਦੇ ਨਾਲ। ਜੇ ਤੇਰੇ ਤੀਰਥ ਨਹਾਏ ਐ ਬੁੱਧ ਮੈਲ ਲਾਏ, ਸਤਿ ਕਿਸੇ ਦੀ ਬਣਾਈ ਹੋਈ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਲਿਖਤ ਹੈ। ਦੁਨੀਆ ਸਮਝਦੀ ਹੈ ਤੀਰਥ ਨਹਾਉਣ ਦੇ ਨਾਲ ਪਵਿੱਤਰ ਹੋ ਗਏ, ਬਾਬਾ ਨਾਨਕ ਕਹਿੰਦਾ ਮੈਲੇ ਹੋ ਗਏ। ਪੂਰਾ ਸੌ ਪਰਸੈਂਟ ਦਾ ਫਰਕ ਹੈ ਸਾਡੀ ਸੋਚ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਦੇ ਵਿੱਚ। ਜੇ ਤੇਰੇ ਤੀਰਥ ਨਹਾਏ ਇਹ ਬੁੱਧ ਮੈਲ ਲਾਏ, ਘਰ ਕੋ ਠਾਕਰ ਇੱਕ ਤਿਲ ਨਾ ਮਾਨੈ। ਘਰ ਦਾ ਠਾਕਰ ਜਿਹੜਾ ਮਾਲਕ ਹੈ ਨਾ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ ਜਿਹੜਾ ਠਾਕਰ ਹੈ, ਰੱਬ ਹੈ, ਇੱਕ ਤਿਲ ਵੀ ਨਹੀਂ ਕਹਿੰਦੇ ਮੰਨਦਾ। ਤੀਰਥਾਂ ਦੇ ਨਹਾਉਣ ਦੇ ਨਾਲ ਰੱਬ ਇੱਕ ਤਿਲ ਵੀ ਨਹੀਂ ਮੰਨਦਾ। ਇੱਧਰ ਦੁਨੀਆ ਕਮਲੀ ਹੋ ਗਈ ਨਹਾ ਨਹਾ ਕੇ। ਜੇ ਤੇਰੇ ਤੀਰਥ ਨਹਾਏ ਇਹ ਬੁੱਧ ਮੈਲ ਲਾਏ, ਘਰ ਕੋ ਠਾਕਰ ਇੱਕ ਤਿਲ ਨਾ ਮਾਨੇ। ਸੱਸੀ ਇਹ ਤਾਂ ਬਿਲਕੁਲ ਕੋਈ ਫਾਰਸੀ ਨਹੀਂ, ਕੋਈ ਅਰਬੀ ਨਹੀਂ, ਕੋਈ ਸੰਸਕ੍ਰਿਤ ਨਹੀਂ, ਇਹ ਤਾਂ ਬਿਲਕੁਲ ਗੁਰਮੁਖੀ ਹੈ, ਬਿਲਕੁਲ ਪੰਜਾਬੀ ਹੈ। ਇੱਕ ਪਹਿਲੀ ਕਲਾਸ ਦਾ ਬੱਚਾ ਵੀ ਇਹਨੂੰ ਸਮਝ ਸਕਦਾ ਹੈ। ਲੇਕਿਨ ਅਸੀਂ ਗਿਆਨੀ ਕਹਾਉਂਦੇ ਹੋਏ ਵੀ ਇਸ ਨੂੰ ਮੰਨਣ ਨੂੰ ਰਾਜੀ ਨਹੀਂ। ਜੇ ਤੇਰੇ ਤੀਰਥ ਨਹਾਏ ਇਹ ਬੁੱਧ ਮੈਲ ਲਾਏ, ਘਰ ਕੋ ਠਾਕਰ ਇੱਕ ਤਿਲ ਨਾ ਮਾਨੇ। ਕਦ ਪਾਮੂ ਸਾਧ ਸੰਗ। ਕਹਿੰਦੇ ਕਦੋਂ ਮਿਲੇ ਹੁਣ ਸਾਧੂਆਂ ਦਾ ਸੰਗ? ਇਹ ਤਾਂ ਸਾਰੀਆਂ ਚੀਜ਼ਾਂ ਫੇਲ ਹੋ ਗਈਆਂ ਨਹਾਉਣ ਧੋਣ ਵਾਲੀਆਂ ਤਾਂ। ਕਹਿੰਦੇ ਕਦੇ ਹੁਣ ਸਾਧੂ ਮਿਲ ਜਾਵੇ, ਕਦੋਂ ਮਿਲਣਗੇ? ਕਦ ਪਾਮੂ ਸਾਧ ਸੰਗ ਹਰ ਹਰ ਸਦਾ ਆਨੰਦ। ਕਹਿੰਦੇ ਜਿਹਦੇ ਨਾਲ ਹਰ ਹਰ ਦੇ ਨਾਲ ਸਦੇ ਆਨੰਦ ਆਉਣਾ ਹੈ, ਕਦੋਂ ਮੇਲ ਹੋਏਗਾ ਸਾਧੂਆਂ ਦੇ ਨਾਲ? ਕਦ ਪਾਮੂ ਸਾਧ ਸੰਗ ਹਰ ਹਰ ਸਦਾ ਆਨੰਦ। ਗਿਆਨ ਅੰਜਨ ਮੇਰਾ ਮਨ ਇਸ਼ਨਾਨੈ। ਕਹਿੰਦੇ ਗਿਆਨ ਦੇ ਅੰਜਨ ਨਾਲ ਮੇਰੇ ਮਨ ਦਾ ਇਸ਼ਨਾਨ ਹੋ ਜਾਵੇ। ਗੱਲ ਤਾਂ ਮਨ ਦੇ ਇਸ਼ਨਾਨ ਦੀ ਹੈ। ਅਸੀਂ ਦੇਹੀ ਨੂੰ ਇਸ਼ਨਾਨ ਕਰਾ ਕਰਾ ਕੇ ਥੱਕ ਗਏ। ਜਿਹੜੇ ਮਨ ਦੇ ਇਸ਼ਨਾਨ ਕਰਾਉਣੇ ਹਨ ਉਹ ਸਾਧੂ ਕਰਾਉਂਦੇ ਆ, ਸਾਧੂ ਨਲਾਉਂਦੇ।
ਸਤਸੰਗੀ ਜਦੋਂ ਬੱਚਾ ਹੁੰਦਾ ਨਾ ਛੋਟਾ, ਉਹ ਆਪਣੇ ਆਪ ਨਹੀਂ ਇਸ਼ਨਾਨ ਕਰ ਸਕਦਾ, ਨਹਾ ਨਹੀਂ ਸਕਦਾ। ਉਹਨੂੰ ਕੌਣ ਨਲਾਉਂਦਾ? ਉਹਦੀ ਮਾਂ ਨਲਾਉਂਦੀ ਹੈ ਉਹਨੂੰ। ਬੱਚਾ ਨਾ ਕੁਛ ਖਾ ਸਕਦਾ, ਮਾਂ ਉਹਦੇ ਮੁਖ ਦੇ ਵਿੱਚ ਚੋਗਾ ਪਾਉਂਦੀ ਹੈ। ਇਸ ਤਰ੍ਹਾਂ ਅਸੀਂ ਨਿਆਣੇ ਆ, ਸਾਡੇ ਮੂੰਹ ਦੇ ਵਿੱਚ ਨਾਮ ਦਾ ਅੰਮ੍ਰਿਤ ਜਿਹੜਾ ਪਾਉਣਾ ਹੈ ਸਾਧੂਆਂ ਨੇ ਪਾਉਣਾ, ਇਹ ਸੰਤਾਂ ਨੇ ਪਾਉਣਾ। ਅਸੀਂ ਆਪਣੇ ਆਪ ਤੇ ਇਹਨੂੰ ਆਪਣੇ ਮੁਖ 'ਚ ਪਾਉਣਾ ਚਾਹੁੰਦੇ ਹਾਂ। ਬੱਚਾ ਮੁਖ 'ਚ ਪਾਉਣਾ ਚਾਹੁੰਦਾ, ਥੱਲੇ ਡਿੱਗ ਜਾਂਦਾ, ਅੰਦਰ ਨਹੀਂ ਜਾਂਦਾ। ਇਹੀ ਅਵਸਥਾ ਸਾਡੀ ਹੈ। ਅਸੀਂ ਆਪਣੇ ਹਉਮੈ ਦੇ ਵਿੱਚ ਆ, ਹੰਕਾਰ ਦੇ ਵਿੱਚ ਆ ਕਿ ਅਸੀਂ ਪਾਠ ਕਰਦੇ ਹਾਂ। ਸਤਸੰਗੀ ਪਾਠ ਤਾਂ ਤਾਂ ਸਫਲ ਹੋਣਾ ਜੇ ਬਾਣੀ ਨੇ ਸਾਡੇ ਅੰਦਰ ਜਾਣਾ ਹੈ। ਅੰਦਰ ਆਪਣੇ ਆਪ ਤੇ ਤਾਂ ਜਾਂਦੀ ਨਹੀਂ। ਕਰਕੇ ਦੇਖਿਓ, ਇੱਕ ਬੱਚਾ ਜਦੋਂ ਨਵਾਂ ਨਵਾਂ ਜੰਮਦਾ ਹੈ, ਉਹ ਕਿਸ ਤਰ੍ਹਾਂ ਆਪਣੇ ਮੁਖ ਦੇ ਵਿੱਚ ਕੋਈ ਚੀਜ਼ ਪਾ ਸਕਦਾ। ਮਾਂ ਦੇ ਕੋਲ ਗੋਦੀ 'ਚ ਚੁੱਕਿਆ ਹੁੰਦਾ ਤਾਂ ਵੀ ਉਹਨੂੰ ਮਾਤਾ ਦਾ ਦੁੱਧ ਲੱਭਦਾ ਨਹੀਂ। ਮਾਂ ਆਪ ਉਹਦੇ ਮੁਖ ਦੇ ਵਿੱਚ ਪਾਉਂਦੀ ਹੈ, ਉਹ ਰੋਂਦਾ ਹੈ, ਬਰਲਾਪ ਕਰਦਾ ਹੈ। ਇਸ ਤਰ੍ਹਾਂ ਅਸੀਂ ਬਰਲਾਪ ਕਰ ਰਹੇ ਹਾਂ, ਸਾਡੇ ਮੂੰਹ ਵਿੱਚ ਪਾਉਣੇ ਵਾਲਾ ਕੋਈ ਸਾਧੂ ਸੰਤ ਮਿਲਿਆ ਨਹੀਂ। ਕਦ ਪਾਮੂ ਸਾਧ ਸੰਗ, ਹਰ ਹਰ ਸਦਾ ਆਨੰਦ, ਗਿਆਨ ਅੰਜਨ ਮੇਰਾ ਮਨ ਇਸ਼ਨਾਨ ਹੈ। ਕਹਿੰਦੇ ਗਿਆਨ ਦੇ ਅੰਜਨ ਨਾਲ ਮੇਰੇ ਮਨ ਦੇ ਇਸ਼ਨਾਨ ਕਰਾ ਦਿਓ। ਮਨ ਨੂੰ ਨਲਾਉਣਾ ਹੈ। ਮਨ ਨੂੰ ਗਿਆਨ ਦੇ ਨਾਲ ਨਲਾਇਆ ਜਾਂਦਾ ਹੈ, ਸਰੀਰ ਨੂੰ ਪਾਣੀ ਦੇ ਨਾਲ ਨਲਾਇਆ ਜਾਂਦਾ ਹੈ। ਸਗਲ ਆਸ਼ਰਮ ਕੀਨੇ ਮਨਉਆ ਨਾ ਪਤੀਨੇ। ਕਹਿੰਦੇ ਸਾਰੇ ਆਸ਼ਰਮ ਵੀ ਕਰਕੇ ਦੇਖ ਲਏ, ਮਨ ਨਹੀਂ ਪਤਿਆਇਆ ਜਾਂਦਾ। ਸਗਲ ਆਸ਼ਰਮ ਕੀਨੇ ਮਨਉਆ ਨਾ ਪਤੀਨੇ, ਵਿਵੇਕਹੀਨ ਦੇਹੀ ਧੋਏ। ਕਹਿੰਦੇ ਵਿਵੇਕਹੀਨ ਦੇਹ ਨੂੰ ਧੋਈ ਜਾਂਦਾ, ਦੇਹ ਨੂੰ ਮਾਂਜੀ ਜਾਂਦਾ।
ਵਿਵੇਕਹੀਨ ਉਹਨੂੰ ਕਹਿੰਦੇ ਆ ਜਿਹੜਾ ਗਿਆਨ ਨਾ ਪ੍ਰਾਪਤ ਹੋਵੇ ਜਿਹਨੂੰ, ਜਿਹਨੂੰ ਬੁੱਧੀ ਨਾ ਹੋਵੇ। ਵਿਵੇਕ ਸਿਆਣੇ ਨੂੰ ਕਹਿੰਦੇ ਆ। ਵਿਵੇਕਹੀਨ ਜਿਹਨੂੰ ਸਿਆਣਪ ਅਕਲ ਆਈ ਨਹੀਂ। ਕਹਿੰਦਾ ਦੇਹੀ ਨੂੰ ਧੋਈ ਜਾਂਦਾ, ਵਿਵੇਕਹੀਨ ਦੇਹੀ ਧੋਏ। ਗੁਰੂ ਵੀ ਜਾਣਦੇ ਆ ਕਿ ਹਾਲੇ ਪਤਾ ਨਹੀਂ ਲੱਗਿਆ, ਤਾਂ ਪਾਤਸ਼ਾਹ ਨੇ ਲਿਖਿਆ ਹੈ ਦੇਹੀ ਨੂੰ ਧੋਣਾ। ਕਹਿੰਦੇ ਵਿਵੇਕਹੀਨ ਦੋਹੀ ਨੂੰ ਧੋਈ ਜਾਂਦਾ, ਦੇਹ ਨੂੰ ਧੋਈ ਜਾਂਦਾ। ਇਸ਼ਨਾਨ ਵਾਲੀ ਗੱਲ ਹਾਲੇ ਸਮਝ ਨਹੀਂ ਸੀ ਆਈ, ਤਾਂ ਫਿਰ ਦੇਹ ਨੂੰ ਧੋਣ ਵਾਲੀ ਗੱਲ ਲਿਖਣੀ ਪਈ ਹੈ। ਕੋਈ ਪਾਈਓ ਰੇ ਪੁਰਖ ਵਿਧਾਤਾ, ਕਹਿੰਦੇ ਇਹੋ ਜਿਹਾ ਕੋਈ ਪੁਰਖ ਵਿਧਾਤਾ ਮਿਲ ਜਾਵੇ। ਪਾਰ ਬ੍ਰਹਮ ਕੇ ਰੰਗ ਰਾਤਾ, ਕਹਿੰਦੇ ਜਿਹਨੂੰ ਪਾਰ ਬ੍ਰਹਮ ਦਾ ਰੰਗ ਲੱਗਿਆ ਹੋਇਆ ਕੋਈ ਉਹ ਪੁਰਖ ਮਿਲ ਜਾਵੇ। ਮੇਰੇ ਮਨ ਕੀ ਦੁਰਮਤ ਮਲ ਖੋਏ, ਕਹਿੰਦਾ ਮੇਰੇ ਮਨ 'ਚ ਜਿਹੜੀ ਦੁਰਮਤ ਦੀ ਮੈਲ ਲੱਗੀ ਹੈ ਇਹਨੂੰ ਖੋ ਦੇਵੇ, ਇਹਨੂੰ ਖਤਮ ਕਰ ਦੇਵੇ। ਕਰਮ ਧਰਮ ਜੁਗਤਾ, ਕਹਿੰਦੇ ਬੜੇ ਕਰਮ ਕਰਦਾ, ਧਰਮ ਕਰਦਾ। ਨਿਮਕ ਨਾ ਹੇਤ ਕਰਤਾ, ਕਹਿੰਦੇ ਇੱਕ ਨਿਮਕ ਵੀ ਪਿਆਰ ਨਹੀਂ ਕਰਦਾ। ਗਰਬ ਗਰਬ ਪੜੇ, ਕਹਿੰਦੇ ਪੜ੍ਹਦਾ ਬੜੇ ਗੁਮਾਨ ਦੇ ਵਿੱਚ ਆ, ਬੜੇ ਹੰਕਾਰ ਦੇ ਵਿੱਚ ਪੜ੍ਹਦਾ। ਬੜਾ ਗੁਮਾਨ ਹੈ, ਬੜਾ ਗਰਬ ਆਪਣੇ ਆਪ ਤੇ ਕਿ ਮੈਂ ਪਾਠੀ ਸਿੰਘ ਬਣ ਗਿਆ, ਮੈਂ ਪਾਠ ਕਰਦਾ। ਗੁਮਾਨ ਤਾਂ ਆ ਜਾਂਦਾ, ਹੰਕਾਰ ਆ ਜਾਂਦਾ। ਗਰਬ ਗਰਬ ਪੜੈ ਕਹੀ ਨਾ ਲੇਖੈ, ਕਹਿੰਦੇ ਕਿਤੇ ਲੇਖਣੇ ਲੱਗਣੇ ਵਾਲੇ ਨੇ, ਕਿਸੇ ਲੇਖੇ 'ਚ ਨਹੀਂ ਆਇਆ। ਪਾਠ ਕਰਿਆ ਸਾਡਾ ਕਿਤੇ ਲੇਖੇ 'ਚ ਨਹੀਂ ਆਇਆ। ਗਰਬ ਗਰਬ ਪੜੇ ਕਹੀ ਨਾ ਲੇਖੈ। ਸਾਧ ਸੰਗਤ ਨਿਬੇੜਾ ਤਾਂ ਬਾਬੇ ਨਾਨਕ ਦੀ ਬਾਣੀ ਨੇ ਕਰਨਾ ਹੈ। ਇਹ ਗੱਲਾਂ ਨਹੀਂ ਜਿਹੜੀਆਂ ਜੁੰਡਲੀਆਂ 'ਚ ਬੈਠ ਕੇ ਗੱਲਾਂ ਕਰ ਲੀਆਂ, ਉਹ ਜੁੰਡਲੇ ਵਾਲੀਆਂ ਗੱਲਾਂ ਫਿਰ ਅਸੀਂ ਗੁਰਦੁਆਰਾ ਸਾਹਿਬ ਵਿੱਚ ਲਾਗੂ ਕਰਨੀਆਂ ਚਾਹੁੰਦੇ ਹਾਂ ਕਿ ਉਹ ਹੱਟੀਆਂ ਪੱਠੀਆਂ ਦੀਆਂ ਗੱਲਾਂ ਫਿਰ ਹੁਣ ਗੁਰਦੁਆਰੇ 'ਚ ਲੈ ਕੇ ਆਈਏ। ਇੱਥੇ ਨਹੀਂ ਗੁਰੂ ਪਾਤਸ਼ਾਹ ਲੱਗਣ ਦਿੰਦੇ ਲਵੇ। ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਦਰਬਾਰ ਹੈ, ਇੱਥੇ ਸੱਚ ਦਾ ਨਿਬੇੜਾ ਹੈ। ਗਰਬ ਗਰਬ ਪੜੇ ਕਹੀ ਨਾ ਲੇਖੇ, ਜਿਸ ਭੇਟੀਏ ਸਫਲ ਮੂਰਤ।
ਕਰੇ ਸਦਾ ਕਿਰਤ, ਕਹਿੰਦੇ ਸਫਲ ਮੂਰਤ ਮਿਲ ਜਾਵੇ, ਸਦਾ ਕਿਰਤ ਕਰੇ ਉਹਦੀ। ਗੁਰ ਪ੍ਰਸਾਦ ਕੋ ਨੇਤਰੋ ਪੇਖੈ। ਕਹਿੰਦੇ ਜਦੋਂ ਫਿਰ ਕਿਰਤ ਕੀਤੀ, ਕਿਹੜੀ ਕਿਰਤ ਕੀਤੀ? ਸਦਾ ਕਿਰਤ ਗੁਰ ਪ੍ਰਸਾਦ। ਕਿਹੜੀ ਕਿਰਤ ਕਰਨੀ ਸਦਾ? ਗੁਰ ਪ੍ਰਸਾਦ ਦੀ, ਸ਼ਬਦ ਦੇ ਪ੍ਰਸਾਦ ਦੀ। ਕਿਹੜਾ ਕੰਮ ਕਰਨਾ? ਜਿਹੜਾ ਸ਼ਬਦ ਦਾ ਪ੍ਰਸਾਦ ਮਿਲਿਆ ਉਸ ਸ਼ਬਦ ਦਾ ਜਾਪ ਕਰਨਾ, ਇਹ ਕਿਰਤ ਕਰਨੀ ਹੈ। ਜਿਸ ਭੇਟੀਏ ਸਫਲ ਮੂਰਤ ਕਰੇ ਸਦਾ ਕਿਰਤ। ਕਹਿੰਦਾ ਜਿਹਦੇ ਨਾਲ ਸਫਲ ਮੂਰਤ ਮਿਲਦੀ ਹੈ, ਪਰਮਾਤਮਾ ਮਿਲਦਾ, ਉਹ ਕਿਰਤ ਕਰਨੀ ਹੈ। ਉਹ ਕਿਰਤ ਕਿਹੜੀ ਹੈ? ਸਦਾ ਕਿਰਤ ਗੁਰ ਪ੍ਰਸਾਦ, ਗੁਰੂ ਦੇ ਪ੍ਰਸਾਦ ਦੀ ਕਿਰਤ ਕਰਨੀ ਹੈ। ਕੋ ਕਹਿੰਦੇ ਕੋਈ ਉਹ ਕਰਦਾ ਇਹਨੂੰ, ਇਹ ਕਿਰਤ ਕੋਈ ਕਰਦਾ, ਸ਼ਬਦ ਵਾਲੀ ਕਿਰਤ ਕੋਈ ਕਰਦਾ, ਲੇਕਿਨ ਜਿਹੜਾ ਇਸ ਕਿਰਤ ਨੂੰ ਕਰਦਾ, ਜਿਸ ਭੇਟੀਏ ਸਫਲ ਮੂਰਤ ਕਰੇ ਸਦਾ ਕਿਰਤ ਗੁਰ ਪ੍ਰਸਾਦ ਕੋ ਨੇਤਰੋ ਪੇਖੈ। ਕਹਿੰਦੇ ਫਿਰ ਉਹ ਅੱਖਾਂ ਦੇ ਨਾਲ ਉਹਨੂੰ ਰੱਬ ਦੇ ਦਰਸ਼ਨ ਹੋ ਜਾਂਦੇ ਆ। ਨੇਤਰੋ ਪੇਖੇ, ਕਹਿੰਦੇ ਅੱਖਾਂ ਨਾਲ ਦਿਖਣ ਲੱਗ ਜੂਗਾ, ਰੱਬ ਦਿਖਣ ਲੱਗ ਜੇਗਾ। ਕਦੋਂ? ਜਦੋਂ ਗੁਰ ਪ੍ਰਸਾਦ ਦੀ ਕਿਰਤ ਕੀਤੀ ਹੈ। ਮਨ ਹਠ ਜੋ ਕਮਾਵੈ, ਕਹਿੰਦੇ ਮਨ ਹਠ, ਜਿਹੜਾ ਮਨ ਦਾ ਹਠ ਕਰਦਾ ਉਹ ਕਮਾਈ ਕਰਦਾ। ਜੋ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੱਸਦੇ ਉਹ ਨਹੀਂ ਕਿਰਤ ਕਰਦਾ, ਆਪਣੇ ਮਨ ਦੇ ਹਠ ਵਾਲੀ ਕਿਰਤ ਕਰਦਾ। ਮਨ ਹਠ ਜੋ ਕਮਾਵੇ ਤਿਲ ਨਾ ਲੇਖੈ। ਕਹਿੰਦੇ ਇੱਕ ਤਿਲ ਜਿੰਨਾ ਵੀ ਲੇਖੇ ਪੈਣੇ ਵਾਲਾ ਨਹੀਂ। ਬਗਲ ਸਿਉ ਧਿਆਨ ਲਾਵੈ, ਕਹਿੰਦੇ ਬੰਗਲੇ ਮੰਗਣਾ ਧਿਆਨ ਲਾਉਂਦਾ। ਮਾਇਆ ਰੇ ਧਾਰੀ, ਕਹਿੰਦੇ ਮਾਇਆ ਧਾਰੀ ਹੈ, ਬੰਗਲੇ ਮੰਗਣਾ ਧਿਆਨ ਲਾਉਂਦਾ। ਕੋਈ ਐਸੋ ਰੇ ਸੁਖੋ ਦਾਈ, ਕਹਿੰਦੇ ਕੋਈ ਇਹੋ ਜਿਹਾ ਸੁਖੋ ਦਾਈ। ਅਸੀਂ ਦਾਈ ਉਹ ਹੈ ਜਿਹੜੇ ਬੱਚੇ ਨੂੰ ਜਨਮ ਦਿੰਦੀ ਹੈ। ਐਕਣੇ ਸੁੱਖਾਂ ਨੂੰ ਜਨਮ ਦੇਣੇ ਵਾਲਾ ਮਿਲ ਜਾਵੇ ਕੋਈ। ਸੁੱਖਾਂ ਨੂੰ ਜਨਮ ਕੌਣ ਦਿੰਦਾ? ਸੁੱਖ ਕਿੱਥੋਂ ਪੈਦਾ ਹੁੰਦੇ ਆ? ਸੰਤ ਸਿੰਘ ਸੁੱਖ ਸਾਧੂ ਸੰਤਾਂ ਕੋਲੋਂ ਪੈਦਾ। ਜਿੱਕਣਾ ਦਾਈ ਬੱਚੇ ਨੂੰ ਜਨਮ ਦਿੰਦੀ ਹੈ, ਇੱਕਣਾ ਸਾਧੂ ਸੁੱਖਾਂ ਨੂੰ ਜਨਮ ਦਿੰਦੇ।
ਕੋਈ ਐਸੋ ਰੇ ਸੁਖੋ ਦਾਈ, ਸੁੱਖ ਦੇਣੇ ਵਾਲੀ ਦਾਈ ਕਿਹੜੀ ਹੈ? ਹਾਲੇ ਅਸੀਂ ਭੁਲੇਖੇ ਵਿੱਚ। ਗੁਰੂ ਨਾਨਕ ਪਾਤਸ਼ਾਹ ਦੱਸਣਗੇ, ਕੋਈ ਐਸੋ ਰੇ ਸੁਖੋ ਦਾਈ ਪ੍ਰਭ ਕੀ ਕਥਾ ਸੁਣਾਈ। ਕਿ ਜਿਹਨੇ ਪ੍ਰਭੂ ਦੀ ਕਥਾ ਸੁਣਾਈ ਹੈ, ਰੱਬ ਦੀ ਕਥਾ, ਪ੍ਰਭੂ ਦੀ ਕਥਾ ਸਤਿਗੁਰ ਦੀ ਬਾਣੀ ਹੈ। ਕੋਈ ਐਸੇ ਰੇ ਸੁਖੋ ਦਾਈ ਪ੍ਰਭ ਕੀ ਕਥਾ ਸੁਣਾਈ, ਕਿ ਜਿਹਨੇ ਪ੍ਰਭੂ ਦੀ ਕਥਾ ਸੁਣਾਈ, ਤਿਸ ਭੇਟੇ, ਕਹਿੰਦੇ ਉਹਨੂੰ ਮਿਲਣ ਦੇ ਨਾਲ ਗਤ ਹੋਏ ਹਮਾਰੀ, ਕਹਿੰਦੇ ਉਹਨਾਂ ਨੂੰ ਮਿਲਣ ਦੇ ਨਾਲ ਸਾਡੀ ਗਤ ਹੁੰਦੀ ਹੈ, ਸਾਡੀ ਗਤੀ ਹੋਣੀ ਹੈ। ਜਿਨ੍ਹਾਂ ਨੇ ਪ੍ਰਭੂ ਦੀ ਕਥਾ ਸੁਣਾਈ ਹੈ, ਜੇ ਸਾਨੂੰ ਉਹ ਮਿਲ ਜਾਣ ਫਿਰ ਸਾਡੀ ਗਤੀ ਹੋ ਸਕਦੀ ਹੈ। ਕੋਈ ਐਸੋ ਰੇ ਸੁਖੋ ਦਾਈ ਪ੍ਰਭ ਕੀ ਕਥਾ ਸੁਣਾਈ, ਤਿਸ ਭੇਟੇ ਗਤ ਹੋਏ ਹਮਾਰੀ। ਪਾਤਸ਼ਾਹ ਨੇ ਪਹਿਲਾਂ ਹੁਕਮ ਕੀਤਾ ਸੀ, ਭਗਤ ਜੋ ਮਾਇਆ ਤੇ ਰਹਿਤ, ਉਹ ਕਥਾ ਵੀ ਜਿਹੜੀ ਸੁਣਾਈ ਹੈ ਮਾਇਆ ਤੋਂ ਰਹਿਤ ਹੋ ਕੇ, ਨਿਸਕਾਮ ਸੇਵਾ। ਜਦੋਂ ਤੱਕ ਸੇਵਾ ਨਿਸਕਾਮ ਨਹੀਂ ਹੈ ਉਦੋਂ ਤੱਕ ਸਾਡੀ ਗਤੀ ਨਹੀਂ ਹੋਣੀ, ਸਾਡੀ ਮੁਕਤੀ ਨਹੀਂ ਹੋਣੀ। ਕੋਈ ਐਸੇ ਸੁਖੋ ਦਾਈ ਪ੍ਰਭ ਕੀ ਕਥਾ ਸੁਣਾਈ, ਤਿਸ ਭੇਟਤ ਗਤ ਹੋਏ ਹਮਾਰੀ। ਸਤਸੰਗੀ ਪਾਤਸ਼ਾਹ ਨੇ ਹੁਣ ਇੱਥੇ ਬੰਧਨ ਲਾ ਦਿੱਤਾ ਕਿ ਕਥਾ ਸੁਣਾਉਣੇ ਵਾਲਾ, ਸੁੱਖਾਂ ਨੂੰ ਜਨਮ ਦੇਣੇ ਵਾਲਾ ਉਹ ਮਿਲ ਜਵੇ। ਇੱਥੇ ਲਿਖ ਦਿੰਦੇ ਕੋਈ ਪਾਠ ਕਰਨੇ ਵਾਲਾ ਮਿਲ ਜਵੇ ਮੇਰੀ ਗਤੀ ਹੋ ਜੂ। ਉਹ ਤਾਂ ਦੁਨੀਆ ਹੀ ਪਾਠ ਕਰਦੀ ਹੈ, ਦੁਨੀਆ ਹੀ ਸੁਣਦੀ ਹੈ, ਫਿਰ ਤਾਂ ਸਾਰਿਆਂ ਦੀ ਗਤੀ ਹੋ ਗਈ। ਫਿਰ ਇਹ ਜਿਹੜੇ ਢੇਰ ਲੱਗਦੇ ਆ ਕੁੱਤੇ ਬਿੱਲਿਆਂ ਦੇ, ਇਹ ਹਟ ਜਾਣਗੇ। ਦੇਖਿਆ ਗਲੀਆਂ 'ਚ ਇੰਨੇ ਬੰਦੇ ਨੇ ਜਿੰਨੇ ਕੁੱਤੇ ਫਿਰਦੇ ਆ। ਆਪਾਂ ਤਾਂ ਸੱਚਖੰਡ ਨੂੰ ਭੇਜੇ ਸੀ, ਇਹ ਤਾਂ ਮੁੜ ਮੁੜ ਕੇ ਫਿਰ ਗਲੀਆਂ 'ਚ ਘੁੰਮਦੇ ਫਿਰਦੇ ਆ। ਨਹੀਂ ਝੂਠੇ ਦਲਾਸੇ ਆ ਸਾਰੇ। ਗਤੀ ਤਾਂ ਜਿਸ ਤਰ੍ਹਾਂ ਬਾਬਾ ਨਾਨਕ ਨੇ ਲਿਖਿਆ ਇਸ ਤਰ੍ਹਾਂ ਹੋਣੀ ਹੈ।
ਕੋਈ ਐਸੋ ਰੇ ਸੁਖੋ ਦਾਈ ਪ੍ਰਭ ਕੀ ਕਥਾ ਸੁਣਾਈ, ਤਿਸ ਭੇਟਤ ਗਤ ਹੋਏ ਹਮਾਰੀ। ਸੋ ਪ੍ਰਸੰਨ ਗੋਪਾਲ ਰਾਏ। ਕਹਿੰਦੇ ਰੱਬ ਖੁਸ਼ ਹੋ ਜਾਂਦਾ ਇਹਦੇ ਨਾਲ। ਸੋ ਪ੍ਰਸੰਨ, ਰੱਬ ਖੁਸ਼ ਹੋ ਜਾਂਦਾ। ਸੋ ਰੱਬ ਨੂੰ ਕਹਿੰਦੇ ਰੱਬ ਖੁਸ਼ ਹੋ ਗਿਆ। ਜਦੋਂ ਰੱਬ ਦੀ ਕਹਾਣੀ ਸੁਣਾਈ ਫਿਰ ਰੱਬ ਖੁਸ਼ ਹੋ ਗਿਆ। ਸੋ ਪ੍ਰਸੰਨ ਗੋਪਾਲ ਰਾਏ ਕਾਟੇ ਰੇ ਬੰਧਨ, ਕਹਿੰਦੇ ਸਾਰੇ ਬੰਧਨ ਕੱਟ ਦਿੱਤੇ। ਕਾਟੇ ਰੇ ਬੰਧਨ ਮਾਏ ਗੁਰ ਕੇ ਸ਼ਬਦ ਮੇਰਾ ਮਨ ਰਾਤਾ। ਕਹਿੰਦੇ ਗੁਰੂ ਦੇ ਸ਼ਬਦ ਨਾਲ ਮੇਰਾ ਮਨ ਫਿਰ ਰੰਗਿਆ ਗਿਆ। ਸਦਾ ਸਦਾ ਆਨੰਦ ਭੇਟਿਓ। ਕਹਿੰਦੇ ਸਦਾ ਸਦਾ ਫਿਰ ਆਨੰਦ ਦੀ ਪ੍ਰਾਪਤੀ ਹੈ। ਨਿਰਭੈ, ਫਿਰ ਨਿਰਭੈ ਹੋ ਗਿਆ, ਡਰ ਖਤਮ ਹੋ ਗਿਆ। ਨਿਰਭੈ ਗੋਬਿੰਦ ਸੁਖ ਨਾਨਕ ਲਾਧੇ। ਕਹਿੰਦੇ ਸੁੱਖ ਲੱਭ ਗਏ। ਹਰ ਚਰਨ ਪਰਾਤਾ, ਹਰ ਚਰਨ ਕਹਿੰਦੇ ਰੱਬ ਦਾ ਫਿਰ ਸ਼ਬਦ ਪ੍ਰਾਪਤ ਹੋ ਗਿਆ। ਜਦੋਂ ਸ਼ਬਦ ਦੀ ਪ੍ਰਾਪਤੀ ਹੋਈ ਹੈ ਹਰ ਚਰਨ, ਜਿਹੜਾ ਸ਼ਬਦ ਹੈ ਰੱਬ ਦਾ, ਜਦੋਂ ਇਹ ਪ੍ਰਾਪਤ ਹੋਇਆ ਫਿਰ ਆਨੰਦ ਦੀ ਪ੍ਰਾਪਤੀ ਹੋ ਗਈ। ਸਫਲ ਸਫਲ ਭਈ ਸਫਲ ਯਾਤਰਾ। ਕਹਿੰਦੇ ਇਹ ਫਿਰ ਯਾਤਰਾ ਜਿਹੜੀ ਜੀਵਨ ਯਾਤਰਾ ਸੀ ਸਫਲ ਹੋ ਗਈ। ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੇ। ਕਹਿੰਦੇ ਆਉਣਾ ਤੇ ਜਾਣਾ ਫਿਰ ਬੰਦ ਹੋ ਗਿਆ, ਜੰਮਣ ਮਰਨਾ ਬੰਦ ਹੋ ਗਿਆ। ਆਖਰ ਜਾ ਕੇ ਕਿੱਥੇ ਸਮਾਪਤੀ ਕੀਤੀ ਹੈ ਪਾਤਸ਼ਾਹ ਨੇ? ਆਵਣ ਜਾਣ ਰਹੇ ਮਿਲੇ ਸਾਧਾ। ਕਹਿੰਦੇ ਜਦੋਂ ਸਾਧਾਂ ਨੂੰ ਮਿਲਿਆ ਫਿਰ ਆਵਣ ਜਾਣ ਤੋਂ ਛੁਟਕਾਰਾ ਹੋ ਗਿਆ। ਆਵਣ ਜਾਣ ਰਹੇ ਮਿਲੇ ਸਾਧਾ। ਕਹਿੰਦੇ ਸਾਧਾਂ ਨੂੰ ਮਿਲਣ ਦੇ ਨਾਲ ਫਿਰ ਆਵਣ ਜਾਣ ਦਾ ਜਿਹੜਾ ਚੱਕਰ ਹੈ ਚੁਰਾਸੀ ਲੱਖ ਜੂਨ ਦਾ ਖਤਮ ਹੋ ਗਿਆ। ਰਹਾਉ ਦੂਜਾ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਦੇ ਰਾਹੀਂ ਉਪਦੇਸ਼ ਕਰਕੇ ਇਸ ਕਲਯੁਗੀ ਜੀਵ ਨੂੰ ਸੱਚਖੰਡ ਦੇ ਵਿੱਚ ਲੈ ਕੇ ਜਾਂਦੇ। ਸੋ ਸਤਸੰਗ ਜੀ ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।